ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੇ ਸੂਟ ਦੇਣ ਜਾ ਰਹੇ ਹਾਂ ਤੁਹਾਨੂੰ, ਗਰਮ ਸੂਟ ਨੇ ਸਾਰੇ ਤੇ ਇਹ ਹੋਣਗੇ ਸੂਟ ਬਨਾਰਸੀ ਟੱਚ ਦੇ ਨਾਲ। ਬਹੁਤ ਪਿਆਰੇ ਸੂਟ ਨੇ। ਮੈਂ ਕਾਫੀ ਵਾਰੀ ਤੁਹਾਨੂੰ ਬਨਾਰਸੀ ਟੱਚ ਦੇ ਨਾਲ ਸੂਟ ਦਿਖਾ ਚੁੱਕੀ ਹਾਂ, ਪਰ ਇਹਨਾਂ ਦੇ ਬ੍ਰਾਂਡ ਤੇ ਸਟੱਫ ਦਾ ਹਮੇਸ਼ਾ ਹੀ ਫਰਕ ਆਉਂਦਾ ਹੈ, ਕੋਈ ਨਾ ਕੋਈ ਅਲੱਗ ਬ੍ਰਾਂਡ ਦੇ ਹੁੰਦੇ ਆ। ਅੱਜ ਜਿਹੜੇ ਸੂਟ ਦੇਵਾਂਗੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ, ਇਹਦੇ ਬਰੋਕੇਟ ਦੇ ਬਹੁਤ ਪਿਆਰੇ ਡਿਜ਼ਾਈਨ ਬਣੇ ਹੋਏ ਆ। ਕਿਸੇ ਦਾ ਘੇਰਾ ਜੀ ਜਾਂ ਫਰੰਟ ਹੋਏਗਾ ਜਾਂ ਨੈਕ ਹੋਏਗਾ, ਉਹ ਤੁਸੀਂ ਖੁਦ ਵੀਡੀਓ 'ਚ ਦੇਖ ਲਿਓ। ਤੇ ਪ੍ਰਾਈਸ ਰਹੇਗਾ ਸੂਟਾਂ ਦਾ 2700। ਬਹੁਤ ਪਿਆਰੀ ਲੁੱਕ ਦੇ ਸੂਟ ਨੇ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਦਿਖਾਉਣ ਜਾ ਰਹੇ ਹਾਂ ਜੀ, ਬਹੁਤ ਪਿਆਰੀ ਜੀ। ਇਹ ਸੂਟ ਹੈਗੇ ਆ ਜੀ ਪਿਓਰ ਵੂਲਨ ਦੇ ਸੂਟ ਆ ਸਾਰੇ, ਠੀਕ ਹੈ। ਇਹਨਾਂ ਦੇ ਨਾਲ ਰਹੇਗੀ ਜੀ ਬਾਟਮ 2.5 ਮੀਟਰ ਦੀ, 2.5 ਮੀਟਰ ਦੀ ਸਲਵਾਰ ਹੈ ਜੀ। ਹਾਂਜੀ, 2.5 ਪਲੱਸ ਹੈ ਇਹ। ਜਿਹੜੀ ਇਹ ਬਾਟਮ ਹੈ, ਇਹ ਤੁਹਾਨੂੰ 2.5 ਮੀਟਰ ਪਲੱਸ ਮਿਲੇਗੀ। ਪਲੱਸ ਜਿਹੜਾ ਸ਼ਰਟ ਦਾ ਸਟੱਫ ਹੈ ਜੀ, ਉਹ ਤੁਹਾਨੂੰ 3 ਮੀਟਰ ਦਾ ਮਿਲੇਗਾ, ਠੀਕ ਹੈ। ਇੱਦਾਂ ਰਹੇਗਾ ਇਹ ਫਰੰਟ ਇਹਦਾ, ਸਾਰੇ ਦੇ ਵਿੱਚ ਬੂਟੀ ਰਹੂਗੀ ਤੇ ਨੀਚੇ ਬਣਿਆ ਹੋਇਆ ਬਹੁਤ ਪਿਆਰਾ ਇਹਦਾ ਘੇਰਾ। ਇਹ ਪਿਓਰ ਪਸ਼ਮੀਨੇ ਦਾ ਸੂਟ ਆ। ਇਹ ਹੈਗਾ ਜੀ ਬੈਕ ਸਾਈਡ ਦਾ ਬਾਰਡਰ ਤੇ ਇਹ ਹੈਗੀਆਂ ਨੇ ਐਕਸਟਰਾ ਬਾਜੂ ਦਿੱਤੀਆਂ ਹੋਈਆਂ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਦੇ ਰਹੇ ਹਾਂ ਅਸੀਂ ਇਹ ਸ਼ਾਲ। ਸ਼ਾਲ ਵੀ ਇਹਨਾਂ ਦੇ ਲੰਮੇ ਚੌੜੇ ਹੋਣਗੇ, ਪ੍ਰੋਪਰ ਐਨ ਲੰਬਾਈ ਇਹਨਾਂ ਦੀ, ਚੌੜਾਈ ਆ ਤੇ ਪਿਓਰ ਪਸ਼ਮੀਨੇ ਤੇ ਹੀ ਆ ਸ਼ਾਲ ਵੀ ਆ ਜਿਹੜਾ ਬਰੋਕੇਟ ਦਾ ਸ਼ਾਲ ਹੈ ਜੀ ਸਾਰਾ ਹੀ। ਤੁਸੀਂ ਇਹਨਾਂ ਨੂੰ ਜਿੱਦਾਂ ਸਰਦੀਆਂ ਦੇ ਵਿੱਚ ਕੋਈ ਛੋਟਾ ਮੋਟਾ ਫੰਕਸ਼ਨ ਆ, ਉਸ 'ਚ ਵੀ ਵੀਅਰ ਕਰ ਸਕਦੇ ਹੋ। ਲੁੱਕ ਵੀ ਬਹੁਤ ਪਿਆਰੀ ਆ ਤੇ ਪ੍ਰਾਈਸ ਹੈਗਾ ਜੀ 2700। ਸੇਮ ਹੀ, ਹਲਕਾ ਹਲਕਾ ਇਹਨਾਂ ਦੇ ਡਿਜ਼ਾਈਨ ਦਾ ਫਰਕ ਆ ਜਾਊਗਾ। ਜਿੱਦਾਂ ਤੁਸੀਂ ਇਹ ਸੂਟ ਦੇਖ ਰਹੇ ਹੋ ਮੈਰੂਨ, ਇਹਦੇ ਬੂਟੇ ਦਾ ਫਰਕ ਆ ਤੇ ਇਸ ਦਾ ਫਰਕ ਆ ਜੀ। ਜਿਹੜੀ ਇਹ 'ਚ ਬੂਟੀਆਂ ਵੱਡੀਆਂ ਛੋਟੀਆਂ ਹੋ ਜਾਣਗੀਆਂ। ਜਿਹੜੇ ਇਹਨਾਂ ਦੇ ਸ਼ਾਲ ਨੇ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਸ਼ਾਲਾਂ ਦਾ ਡਿਜ਼ਾਈਨ ਚੇਂਜ ਹੋਏਗਾ। ਇਹ ਹੈਗਾ ਜੀ ਸ਼ਾਲ, ਕਲਰ ਵੀ ਬਹੁਤ ਸੋਹਣਾ ਹੈ, ਠੀਕ ਹੈ। ਤੇ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ। ਇਹਦੇ ਵਿੱਚ ਛੋਟੀ ਦੇ ਨਾਲ ਵੱਡੀ ਬੂਟੀ ਵੀ ਆ ਜਾਏਗੀ ਤੇ ਘੇਰਾ ਸਭ ਦਾ ਸੇਮ ਹੈ ਜੀ, ਨੈਕ ਨਹੀਂ ਕਿਸੇ ਦਾ ਵੀ ਬਣਿਆ ਹੋਇਆ। ਲੁੱਕ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ, ਪਿਓਰ ਪਸ਼ਮੀਨੇ ਤੇ ਨੇ ਸਾਰੇ ਸੂਟ।
ਇਹ ਹੈਗਾ ਇਹਦਾ ਸ਼ਾਲ, ਠੀਕ ਹੈ ਜੀ। ਇੱਕ ਮਿਲ ਜਾਏਗਾ ਇਸ ਤੁਹਾਨੂੰ navy blue colour. Shipping charges extra ਰਹਿਣਗੇ, ਅਲੱਗ ਤੋਂ ਰਹਿਣਗੇ ਜੀ ਸਾਰੇ ਸੂਟਾਂ ਦੇ। ਸਲਵਾਰ ਦਾ ਸਟੱਫ ਵੀ ਸਾਰਾ ਪਿਓਰ ਤੇ ਰਹੂਗਾ। ਇਹ ਹੈਗਾ ਜੀ ਨੇਵੀ ਬਲੂ ਕਲਰ। ਸੂਟ ਬਹੁਤ ਸੋਹਣੇ ਨੇ ਸਾਰੇ। ਇੱਕ ਕਲਰ, ਕਲਰ ਸਾਰੇ ਬਹੁਤ ਪਿਆਰੇ ਆ। ਇਹ ਹੈਗਾ ਇਹਦਾ ਸ਼ਾਲ। ਇਹਦੇ ਸ਼ਾਲ ਦੇ ਵਿੱਚ ਸਾਰੇ 'ਚ ਸੈਲਫ ਆ ਤੇ ਵਿੱਚ ਬੂਟੀ ਆ ਜੀ, ਫੋਰ ਸਾਈਡ ਬਾਰਡਰ ਆ, ਠੀਕ ਹੈ। ਸਾਰਿਆਂ ਦੇ ਸ਼ਾਲ ਦਾ ਅਲੱਗ-ਅਲੱਗ ਡਿਜ਼ਾਈਨ ਆ, ਤਾਂ ਹੀ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਨੀ ਆ। ਫੋਰ ਸਾਈਡ ਫਿਨਿਸ਼ਿੰਗ ਕੀਤੀ ਹੋਈ ਆ ਸਾਰਿਆਂ ਤੇ। ਇਹ ਕਲਰ ਰੈੱਡ ਤੇ ਮਰਜੈਂਟਾ ਮਿਕਸ ਜੀ ਟੋਨ ਦੇ ਵਿੱਚ ਆ। ਨਾ ਆਪਾਂ ਇਹਨੂੰ ਰੈੱਡ ਕਲਰ ਕਹਾਂਗੇ, ਨਾ ਮਰਜੈਂਟਾ ਜੀ ਟੋਨ ਆ ਜੀ, ਮਿਕਸ ਜਿਹਾ ਸ਼ੇਡ ਆ ਇਹ ਦੋਨਾਂ ਦੇ ਵਿੱਚ। ਇਹਦਾ ਸ਼ਾਲ ਆ ਜੀ ਇਹ। ਪਿਓਰ ਪਸ਼ਮੀਨੇ ਤੇ ਨੇ ਸਾਰੇ ਸੂਟ। ਕੁਛ ਇਦਾਂ ਦੀ ਲੁੱਕ ਰਹੂਗੀ ਜੀ ਇਸ ਤੇ। ਕਲਰ ਇੱਕ ਮਿਲ ਜਾਏਗਾ ਤੁਹਾਨੂੰ ਵਾਈਨ, ਠੀਕ ਹੈ। ਇਹ ਹੈਗਾ ਜੀ ਵਾਈਨ ਦਾ ਡਿਜ਼ਾਈਨ। ਸ਼ਾਲ ਸਭ ਦੇ ਅਲੱਗ-ਅਲੱਗ ਡਿਜ਼ਾਈਨ ਦੇ ਰਹਿਣਗੇ ਤੇ ਬਾਕੀ ਸਭ ਦਾ ਹੀ ਨੀਚੇ ਘੇਰਾ ਬਣਿਆ ਹੋਇਆ। ਸਾਰੇ ਦੇ ਵਿੱਚ ਫਰੰਟ 'ਚ ਵੀਟੀ ਹੈ, 3 ਮੀਟਰ ਦੀ ਸ਼ਰਟ ਆ, 2.5 ਪਲੱਸ ਇਹਨਾਂ ਦੀ ਸਲਵਾਰ ਆ, ਪਿਓਰ ਪਸ਼ਮੀਨੇ ਦੇ ਸੂਟ ਆ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਡਿਜ਼ਾਈਨਿੰਗ ਇਹ ਵੀ ਬਹੁਤ ਪਿਆਰੀ ਆ ਜੀ। ਸਟੱਫ ਸੇਮ ਹੀ ਰਹੂਗਾ ਪਿਓਰ ਪਸ਼ਮੀਨੇ ਦਾ, ਠੀਕ ਹੈ। ਸਲਵਾਰਾਂ ਸਭ ਦੀਆਂ 2.5 ਮੀਟਰ ਪਲੱਸ ਰਹਿਣਗੀਆਂ, ਸ਼ਰਟਾਂ ਸਭ ਦੀਆਂ 3-3 ਮੀਟਰ ਦੀਆਂ। ਕਿਸੇ ਦੀ ਵੀ ਬਾਜੂ ਦੇ ਵਿੱਚ ਜੋੜ ਨਹੀਂ ਆਏਗਾ। ਇਹਨਾਂ ਦੀ ਲੈਂਥ ਵੀ ਠੀਕ ਆ, ਕਿਉਂਕਿ ਇੱਕ ਤਾਂ ਪਹਿਲਾਂ ਮੈਂ ਤੁਹਾਨੂੰ ਵਿਦਆਊਟ ਨੈਕ ਬਣੇ ਹੋਏ ਤੋਂ ਦਿਖਾਇਆ ਤੇ ਜਿਹੜਾ ਇਹ ਵਾਲਾ ਜੀ, ਇਹਨੂੰ ਤੁਸੀਂ ਉਤਾਰ ਕੇ ਉੱਪਰ ਪੈਚ ਵੀ ਕਰ ਸਕਦੇ ਹੋ। ਡਿਜ਼ਾਈਨਿੰਗ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਬੈਕ ਸਾਈਡ ਤੇ ਸਭ ਤੇ ਇਦਾਂ ਹੀ ਰਹੂਗਾ ਜੀ, ਬਾਰਡਰ ਹੈ ਪਿਛਲੇ ਪੱਲੇ ਦਾ ਤੇ ਨਾਲ ਹੈਗਾ ਬਾਜੂ ਦਾ ਬਾਰਡਰ। ਤੇ ਸੂਟ ਰਹੇਗਾ ਜੀ ਪਿਓਰ ਪਸ਼ਮੀਨਾ ਦੇ ਉੱਪਰ। ਇਹ ਹੈਗੀ ਆ ਜੀ ਵੀਟੀਆਂ ਵਾਲਾ ਸ਼ਾਲ, ਬਹੁਤ ਪਿਆਰਾ ਇਹਦਾ, ਲੰਮਾ ਚੌੜਾ, ਤੁਸੀਂ ਪ੍ਰੋਪਰ ਬੁੱਕਲ ਮਾਰ ਸਕਦੇ ਹੋ, ਠੀਕ ਹੈ। ਕੁਛ ਇਦਾਂ ਦੀ ਲੁੱਕ ਆਏਗੀ ਇਹਨਾਂ ਸੂਟਾਂ ਦੀ। ਇਹ ਵਾਲੀ ਇਹਦੀ ਫੋਟੋ ਹੈ ਜੀ।
ਤੇ ਨੈਕਸਟ ਕਲਰ ਦਿੰਨੇ ਆ, ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਕਲਰ ਆ ਤੇ ਕਲਰ ਇਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਜਿਹਾ ਸ਼ੇਡ ਹੈ। ਮੈਰੂਨ ਕਲਰ ਨਹੀਂ ਕਹਾਂਗੇ, ਬਹੁਤ ਸੋਹਣਾ ਜਿਹਾ ਕਲਰ ਆ, ਬਿਲਕੁਲ ਨਵਾਂ ਜਿਹਾ। ਠੀਕ ਹੈ ਜੀ। ਪ੍ਰਾਈਸ ਸਾਰਿਆਂ ਦਾ 2700, ਸ਼ਿਪਿੰਗ ਰਹੇਗੀ ਜੀ ਐਕਸਟਰਾ ਸਭ ਦੇ। ਨੈਕਸਟ ਡਿਜ਼ਾਈਨ ਦੇ ਰਹੇ ਹਾਂ ਤੁਹਾਨੂੰ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਸਟੱਫ ਸਭ ਦਾ ਸੇਮ ਹੀ ਰਹੂਗਾ, ਜਿੰਨੇ ਵੀ ਅੱਜ ਦੇ ਸੂਟ ਦਿਖਾ ਰਹੀ ਹਾਂ ਮੈਂ ਇਹ ਵਾਲੇ, ਤੇ ਸਟੱਫ ਸੇਮ ਆ, ਸਿਰਫ ਡਿਜ਼ਾਈਨਿੰਗ ਚੇਂਜ ਹੈ ਨਾ ਸਾਰੇ ਸੂਟਾਂ ਦੇ। ਘੇਰਾ ਠੀਕ ਹੈ ਜੀ, ਕਾਫੀ ਹੈਵੀ ਘੇਰੇ ਦੇ ਨਾਲ ਆ। ਇਹ ਹੈਗਾ ਬੈਕ ਦਾ ਬਾਰਡਰ ਤੇ ਇਹ ਹੈਗੀਆਂ ਨੇ ਜੀ ਇਹਦੀਆਂ ਬਾਜੂ। ਠੀਕ ਹੈ, 2.5 ਮੀਟਰ ਸਲਵਾਰ ਪਲੱਸ ਹੈ ਜੀ ਇਹਦੀ ਸੇਮ। ਤੇ ਇਹਦੇ ਸ਼ਾਲ ਥੋੜ੍ਹੇ ਜਿਹੇ ਚੇਂਜ ਆ ਜਾਣਗੇ, ਸ਼ਾਲ ਆ ਜਾਣਗੇ ਜੀ ਡਿਜੀਟਲ ਪ੍ਰਿੰਟ ਦੇ ਨਾਲ ਤੇ ਸਾਰੇ ਦੇ ਵਿੱਚ ਹੀ ਬਹੁਤ ਪਿਆਰਾ ਬਰੋਕੇਟ ਸਟਾਈਲ, ਕੁਛ ਐਦਾਂ ਲੁੱਕ ਹੈ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸ਼ਾਲ ਦੀ। ਠੀਕ ਹੈ ਜੀ, ਪ੍ਰਿੰਟਡ ਸ਼ਾਲ ਦੇ ਨਾਲ ਰਹਿਣਗੇ ਵਾਲੇ ਸੂਟ। ਪ੍ਰਾਈਸ ਇਹਨਾਂ ਦਾ ਵੀ ਤੁਹਾਨੂੰ ਸੇਮ ਦਿੰਨੇ ਆ। ਵੈਸੇ ਦੂਜੇ ਸੂਟਾਂ ਨਾਲੋਂ ਇਹਨਾਂ ਦਾ ਪ੍ਰਾਈਸ ਥੋੜ੍ਹਾ ਜਿਹਾ ਅਪ ਸੀਗਾ, ਪਰ ਇਹ ਸਿੰਗਲ ਇੱਕੋ ਹੀ ਰੇਟ 'ਚ ਕਈ ਵਾਰੀ ਵੀਡੀਓ ਕੱਢਣੀ ਹੁੰਦੀ ਆ। ਠੀਕ ਹੈ ਜੀ, ਇਹ ਸੇਮ ਹੀ ਡਿਜ਼ਾਈਨ ਦੇ ਵਿੱਚ ਇਹ ਗਲਾ ਤੇ ਘੇਰਾ। ਇਹਦੀ ਮੈਂ ਤੁਹਾਨੂੰ ਲੈਂਥ ਦੱਸ ਦਿੰਦੀ ਹਾਂ, ਕਿਉਂਕਿ ਕਈ ਵਾਰੀ ਕਿਸੇ ਨੂੰ ਪ੍ਰੋਬਲਮ ਆ ਜਾਂਦੀ ਹੈ ਲੈਂਥ ਦੀ, ਕਹਿ ਦਿੰਦੇ ਆ ਨੀਚੇ ਤੋਂ ਕੱਟੀਏ ਜਾਂ ਉੱਪਰੋਂ ਕੱਟੀਏ। ਇਹਦੀ ਲੈਂਥ ਜਿਹੜੀ ਐਜ਼ it is ਬਣੇਗੀ ਉਹ ਹੈਗੀ ਆ ਲੈਂਥ ਹੈਗੀ ਜੀ ਇਹਦੀ 49। ਅਗਰ ਤੁਸੀਂ ਘੱਟ ਵੱਧ ਕਰਨੀ ਹੈ ਤਾਂ ਜਿਹੜਾ ਆਪਣਾ ਇਹ ਵਾਲਾ ਨੈਕ ਆ, ਤੁਸੀਂ ਉਰੇ ਤੋਂ ਇਹਨੂੰ 9 ਇੰਚ ਜਾਂ ਇੰਨਾ ਕੁ ਬਾਰਡਰ ਰੱਖ ਕੇ, ਤਾਂ ਮਤਲਬ 12 ਇੰਚ ਦਾ ਨੈਕ ਬਹੁਤ ਹੁੰਦਾ ਏ, ਇਸ ਦੇ ਉੱਪਰ ਇਹ ਨੈਕ ਬਣ ਜਾਏਗਾ। ਠੀਕ ਹੈ, 6-7 ਇੰਚ ਦਾ। ਜੇ 1-2 ਇੰਚ ਇੱਧਰੋਂ ਘੱਟ ਜਾਏਗੀ ਜਾਂ ਫਿਰ ਤੁਸੀਂ ਇਸ ਦੇ ਬਾਰਡਰ ਨੂੰ ਮਿਸ ਕਰ ਸਕਦੇ ਹੋ ਇੱਦਾਂ। ਠੀਕ ਹੈ, ਉਹ ਤੁਸੀਂ ਹੁਣ ਦੇਖ ਲਿਓ ਕਿੱਦਾਂ ਬਣਾਉਣੀ ਹੈ। ਜੇ ਜ਼ਿਆਦਾ ਹੀ ਲੈਂਥ ਤੁਹਾਡੀ ਸ਼ਾਰਟ ਹੈ, ਤੁਹਾਨੂੰ ਸੂਟ ਪਸੰਦ ਆ, ਫਿਰ ਉਰੇ ਤੁਸੀਂ ਪਾਈਪਿੰਗ ਦੇ ਕੇ ਇਹ ਵਾਲਾ ਬਾਰਡਰ ਉੱਪਰ ਚੁਕਵਾ ਸਕਦੇ ਹੋ।
ਲੁੱਕ ਬਹੁਤ ਸੋਹਣੀ ਹੈ ਸੂਟਾਂ ਦੀ, ਮਤਲਬ ਕਿ ਇਹ 46 45 ਈਜ਼ੀਲੀ ਰੈਡੀ ਹੋ ਜਾਣਗੇ। ਇਹਨਾਂ ਦੇ ਨਾਲ ਤੁਸੀਂ ਪਜਾਮੀ ਵੀ ਬਣਵਾ ਸਕਦੇ ਹੋ, ਪੈਂਟ ਬਣਵਾ ਸਕਦੇ ਹੋ। ਲੁੱਕ ਬਹੁਤ ਸੋਹਣੀ ਆਏਗੀ। ਸ਼ਾਲ ਦੇਖ ਲਓ, ਸ਼ਾਲ ਬਹੁਤ ਸੋਹਣੇ ਆ। ਠੀਕ ਹੈ ਜੀ। ਨੈਕਸਟ ਕਲਰ ਸੇਮ ਹੀ ਡਿਜ਼ਾਈਨ ਦੇ ਵਿੱਚ। ਇਹ ਹੈਗਾ ਇਹਦਾ ਸ਼ਾਲ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ। ਕਲਰ ਬਹੁਤ ਸੋਹਣੇ ਆ ਸਾਰੇ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਇਹ ਹੈਗਾ ਜੀ ਮੈਰੂਨ ਸ਼ੇਡ ਦੇ ਉੱਪਰ। ਇਹ ਹੈਗਾ ਇਹਦਾ ਸ਼ਾਲ। ਠੀਕ ਹੈ, ਇਹ ਤਾਂ ਸੀਗੇ ਸਾਰੇ ਘੇਰਾ ਤੇ ਨੈਕ ਬਣਿਆ ਹੋਇਆ। ਸੇਮ ਹੀ ਪ੍ਰਿੰਟ ਦੁਪੱਟੇ ਨਾਲ ਮੈਂ ਤੁਹਾਨੂੰ ਸਿਰਫ ਘੇਰਾ ਘੇਰਾ ਬਣਿਆ ਹੋਇਆ ਦਿਖਾ ਰਹੀ ਹਾਂ ਤੇ ਸਾਰੇ ਸੂਟ 'ਚ ਰਹੂਗੀ ਬੂਟੀ ਫਰੰਟ ਦੇ ਵਿੱਚ ਇੱਦਾਂ। ਹਾਂਜੀ, ਪਹਿਲਾਂ ਮੈਂ ਤੁਹਾਨੂੰ ਦਿਖਾਏ ਨੇ ਸਾਰੇ ਨੈਕ ਵਾਲੇ ਤੇ ਘੇਰੇ ਵਾਲੇ ਡਿਜ਼ਾਈਨ। ਇਹ ਹੈਗਾ ਸਾਰਾ ਮਤਲਬ ਸਿਰਫ ਇਹਦਾ ਘੇਰਾ ਘੇਰਾ ਤੇ ਸਾਰੇ ਫਰੰਟ ਦੇ ਵਿੱਚ ਰਹੂਗੀ ਬੂਟੀ। ਉੱਦਾਂ ਹੀ ਪ੍ਰਿੰਟਡ ਦੁਪੱਟਿਆਂ ਦੇ ਨਾਲ ਰਹਿਣਗੇ ਜੀ, ਇਹ ਵੀ ਸੌਰੀ ਸ਼ਾਲ ਦੇ ਨਾਲ ਰਹਿਣਗੇ। ਪਿਓਰ ਪਸ਼ਮੀਨੇ ਦੇ ਸ਼ਾਲ ਨੇ ਸਾਰੇ, ਇਹ ਵੀ ਫੋਰ ਸਾਈਡ ਬਾਰਡਰ ਦੇ ਨਾਲ ਰਹਿਣਗੇ, ਸਾਰੇ ਦੇ ਵਿੱਚ ਬੂਟੀ ਹੈ ਜੀ। ਲੁੱਕ ਬਹੁਤ ਸੋਹਣੀ ਹੈ ਇਹਨਾਂ ਸਾਰੇ ਸੂਟਾਂ ਦੀ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਨੇਵੀ ਬਲੂ ਕਲਰ ਮਿਲ ਜਾਏਗਾ। ਠੀਕ ਹੈ, ਇਹ ਦੇਖੋ ਜੀ, ਇਹ ਸਾਰੇ ਸੂਟ ਨੇ ਬਹੁਤ ਪਿਆਰੇ ਪਿਆਰੇ ਜੀ। ਤੇ ਇੱਕ ਡਿਜ਼ਾਈਨ ਤੁਹਾਨੂੰ ਸੇਮ ਹੀ ਕੰਟਰਾਸਟ ਦੇ ਵਿੱਚ ਮਿਲ ਜਾਣਗੇ। ਇਹ ਹੈਗਾ ਜੀ ਸਲਵਾਰ। ਠੀਕ ਹੈ, 3 ਮੀਟਰ ਪਲੱਸ ਸਲਵਾਰ ਹੈ। ਇਹ ਆ ਜਾਣਗੇ ਵੀ ਨੈਕ ਦੇ ਨਾਲ। ਇਹ ਵੀ ਨੈਕ ਬਣਿਆ ਹੋਇਆ, ਸਾਰੇ ਫਰੰਟ 'ਚ ਬੂਟੀ ਹੈ ਤੇ ਨੀਚੇ ਬਣਿਆ ਹੋਇਆ ਜੀ ਘੇਰਾ। ਇਹ ਬਾਰਡਰ ਦਿੱਤਾ ਹੋਇਆ ਘੇਰੇ ਦਾ ਤੇ ਇਹਦੇ ਵਿੱਚ ਤੁਹਾਨੂੰ ਬੈਕ ਤੇ ਵੀ ਨੈਕ ਮਿਲ ਜਾਏਗਾ। ਇਹ ਬੈਕ ਦੇ ਨੈਕ ਤੇ ਬਾਰਡਰ ਆ ਤੇ ਇਹ ਹੈਗਾ ਜੀ ਬੈਕ ਪੱਲੇ ਦਾ ਬਾਰਡਰ ਤੇ ਇਹ ਹੈਗੀਆਂ ਨੇ ਇਹਦੀਆਂ ਸਲੀਵਸ। ਠੀਕ ਹੈ, ਸੇਮ ਹੀ ਪਸ਼ਮੀਨੇ ਦੇ ਵਿੱਚ ਰਹਿਣਗੇ ਸਾਰੇ ਸੂਟ। ਇਹ ਸੂਟ ਰਹਿਣਗੇ ਕੰਟਰਾਸਟ ਲੁੱਕ ਦੇ ਉੱਪਰ, ਇਹਨਾਂ ਨਾਲ ਦੁਪੱਟੇ ਕੰਟਰਾਸਟ ਹੋਣਗੇ ਜੀ। ਠੀਕ ਹੈ, ਇਹ ਹੈਗਾ ਸ਼ਾਲ, ਪਸ਼ਮੀਨੇ ਦੀ ਪਿਓਰ ਦੇ ਸ਼ਾਲ ਨੇ ਸਾਰਿਆਂ ਦੇ, ਬਹੁਤ ਸੋਹਣੇ ਟਸਲਸ ਲੱਗੇ ਹੋਏ ਆ। ਇਹ ਕੰਟਰਾਸਟ ਵਿੱਚ ਆ ਜਾਣਗੇ ਸੂਟ। ਤੇ ਇੱਕ ਆ ਜਾਏਗਾ ਜੀ ਵਾਈਨ ਦੇ ਨਾਲ ਮਸਟਰਡ ਕੰਟਰਾਸਟ, ਨੈਕ ਤੇ ਫਰੰਟ ਬੈਕ ਨੈਕ ਦੋਨਾਂ ਤੇ ਡਿਜ਼ਾਈਨਿੰਗ ਮਿਲੇਗੀ। ਇੱਕ ਆ ਜਾਏਗਾ ਜੀ ਗ੍ਰੇ ਦੇ ਨਾਲ, ਇਹ ਮਰਜੈਂਟਾ ਬਹੁਤ ਸੋਹਣਾ ਜਿਹਾ ਕਲਰ ਆ, ਉਹਦਾ ਕੰਟਰਾਸਟ ਆ ਜਾਏਗਾ। ਇੱਕ ਆ ਜਾਏਗਾ ਇਹ ਮਰਜੈਂਟਾ ਦੀ ਟੋਨ ਦੇ ਉੱਪਰ ਸੂਟ ਆ, ਇਹਦੇ ਨਾਲ ਆ ਜਾਏਗਾ ਗ੍ਰੀਨ ਦਾ ਕੰਟਰਾਸਟ। ਠੀਕ ਹੈ, ਕੁਛ ਇਦਾਂ ਦੀ ਲੁੱਕ ਹੈ ਜੀ ਇਹਨਾਂ ਸੂਟਾਂ ਦੇ। ਤੇ ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ ਸੇਮ 2700। ਅੱਜ ਦੀ ਵੀਡੀਓ 'ਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦੀ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਸਾਰੀ ਪਸੰਦ ਆਈ ਹੋਏਗੀ ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਵੀਡੀਓ ਦੇਖਣ ਲਈ thank you so much.